ਸਿਰਾਂ ਦੇ ਮੁੱਲ ਪਾਏ ਗਏ ਗੁਰੂ ਕੇ ਸਿੱਖਾਂ ਦੇ। ਗੁਰੂ ਕੇ ਸਿੱਖ ਜੰਗਲਾਂ ਬਣਾਂ ਦੇ ਵਿੱਚ ਚਲੇ ਗਏ, ਆਪੋ ਆਪਣੇ ਪਰਿਵਾਰ ਬੱਚਿਆਂ ਨੂੰ ਲੈ ਗਏ। ਤੇ ਗੁਰਮੁਖ ਪਿਆਰਿਓ, ਇਹਨਾਂ ਨੇ ਫਿਰ ਇੱਕ ਇਹ ਹੋਕਾ ਦਵਾ ਦਿੱਤਾ ਕਿ ਨਹੀਂ ਤਾਂ ਇਸਲਾਮ ਦੇ ਵਿੱਚ ਆ ਜਾਓ ਤੇ ਨਹੀਂ ਤੁਹਾਨੂੰ ਸਾਰਿਆਂ ਨੂੰ ਫੜ ਫੜ ਕੇ ਕਤਲ ਕਰਾਂਗੇ। ਸਾਧ ਸੰਗਤ ਜੀ, ਹੁਣ ਗੁਰੂ ਕੇ ਸਿੱਖ ਉਹ ਕਹਿੰਦੇ ਸਿੱਖੀ ਸਾਡੀ ਜਾਨ ਹੈ। ਸਾਧ ਸੰਗਤ ਜੀ, ਸਿੱਖੀ ਜਾਨ ਹੈ, ਜੇ ਜਾਨ ਹੀ ਨਿਕਲ ਗਈ ਤੇ ਬੰਦਾ ਕਿਹੜੇ ਕੰਮ ਦਾ? ਜੇ ਤੁਸੀਂ ਸਾਡੇ ਵਿੱਚੋਂ ਸਾਡੀ ਸਿੱਖੀ ਕੱਢ ਲਈ ਤੇ ਅਸੀਂ ਜੀਵਾਂਗੇ ਕਾਹਦੇ ਸਿਰ? ਸਿੱਖੀ ਸਾਡੀ ਜਾਨ ਹੈ, ਅਸੀਂ ਅਸੀਂ ਛੱਡ ਨਹੀਂ ਸਕਦੇ। ਧਰਮ ਇੱਕ ਸਿਧਾਂਤ, ਸਾਧ ਸੰਗਤ ਜੀ, ਸਿਧਾਂਤ ਨੂੰ ਲਾਗੂ ਕਰ ਲਿਆ ਮਰ, ਪਰ ਜਾਨ ਹੋਵੇ, ਸਿੱਖੀ ਤਾਂ ਸਾਡੀ ਜਾਨ। ਗੁਰੂ ਕੇ ਸਿੱਖਾਂ ਨੇ ਦ੍ਰਿੜ ਇਰਾਦਾ, ਪੱਕਾ ਇਰਾਦਾ ਕਰ ਲਿਆ। ਇਹਨਾਂ ਨੇ ਫਿਰ ਸਾਧ ਸੰਗਤ ਜੀ ਮੁੱਲਾਪੁਰ ਦੇ ਵਿੱਚ ਇੱਕ ਕੈਂਪ ਰੱਖਿਆ। ਉੱਥੇ ਸਾਧ ਸੰਗਤ ਜੀ ਸਾਰੇ ਪੰਜਾਬ ਦੀਆਂ ਬਹੁ ਬੇਟੀਆਂ ਬੱਚਿਆਂ ਨੂੰ ਸਾਧ ਸੰਗਤ ਜੀ ਪਿੰਡਾਂ ਪਿੰਡਾਂ ਦੇ ਵਿੱਚੋਂ ਫੜ ਲਿਆ। ਕਹਿੰਦੇ ਵੀ ਜਿਹੜੇ ਸਿੱਖ ਜੰਗਲਾਂ ਬਣਾਂ ਨੂੰ ਚਲੇ ਗਏ, ਉਹਨਾਂ ਦੇ ਪਰਿਵਾਰਾਂ ਨੂੰ ਚੁੱਕ ਲਓ, ਆਪੇ ਭੱਜੇ ਆਉਣਗੇ। ਇਸ ਤਰ੍ਹਾਂ ਕਰਕੇ ਕੁਝ ਕੁ ਗੁਰਸਿੱਖਾਂ ਨੂੰ ਪਤਾ ਲੱਗਿਆ, ਪਰਿਵਾਰਾਂ ਨੂੰ ਪਤਾ ਲੱਗਿਆ, ਉਹ ਤਾਂ ਬਣਾ ਜੰਗਲਾਂ ਵਿੱਚ ਚਲੇ ਗਏ। ਪਰ ਜਿਨ੍ਹਾਂ ਨੂੰ ਨਹੀਂ ਪਤਾ ਸੀ ਸਾਧ ਸੰਗਤ ਜੀ, ਉਹਨਾਂ ਨੂੰ ਇਹਨਾਂ ਨੇ ਕੈਦ ਕਰ ਲਿਆ, ਫੜ ਲਿਆ। ਡੇਢ ਸੌ ਬੱਚਾ, ਢਾਈ ਸੌ ਬੀਬੀ। ਤੇ ਇੱਥੋਂ ਸਾਧ ਸੰਗਤ ਜੀ ਫਿਰ ਲਾਹੌਰ ਲੈ ਕੇ ਗਏ। ਅੱਜ ਵੀ ਉਹ ਭੋਰੇ ਸਾਹਿਬ ਕਾਇਮ ਹੈ, ਜਿਹੜੇ ਭੋਰਿਆਂ ਦੇ ਵਿੱਚ ਇਹਨਾਂ ਬੀਬੀਆਂ ਨੂੰ ਸਾਧ ਸੰਗਤ ਜੀ ਜਾ ਕੇ ਕੈਦ ਕੀਤਾ। ਤੇ ਗੁਰਮੁਖ ਪਿਆਰਿਓ, ਉੱਥੇ ਜਾ ਕੇ ਈਨ ਮਨਾਉਣਾ ਚਾਹੀ, ਐ ਕੁਰਸੀ ਡਾਹ ਕੇ ਵਿਚਾਲੇ ਮੀਰ ਮੰਨੂ ਬਹਿ ਗਿਆ। ਕਹਿੰਦਾ ਬੀਬੀਓ, ਜੇ ਮੰਨਣਾ, ਜੇ ਇਸਲਾਮ ਵਿੱਚ ਆਉਣਾ ਤਾਂ ਆ ਜਾਓ, ਤੇ ਨਹੀਂ ਤੁਹਾਡੇ ਕਤਲ ਕੀਤੇ ਜਾਣਗੇ, ਨਹੀਂ ਮੌਤ ਕਬੂਲ। ਉਹ ਕਹਿੰਦੇ ਸਾਡੇ ਗੁਰਾਂ ਨੇ ਤਾਂ ਆਖਿਆ ਹੀ ਇੱਥੋਂ ਸਟਾਰਟਿੰਗ ਹੀ ਸਾਡੀ ਤਾਂ ਇੱਥੋਂ ਦੀ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ।
ਆਸ। ਪਾਸ।
ਉਹ ਕਹਿੰਦੇ ਜੇ ਸਾਰਿਆਂ ਦੀ ਧੂੜੀ ਬਣ ਜਾਏਗਾ ਤਾਂ ਭਾਈ ਸਿੱਖਾ ਆ ਜਾ ਸਾਡੇ ਕੋਲ, ਰੇਣ ਹੋ ਜਾਏਗਾ ਸਭ ਦੀ, ਆਪਣੇ ਮਨ ਨੂੰ ਮਾਰ ਲਏਗਾ, ਮੌਤ ਕਬੂਲ ਹੈ ਤੇ ਆ ਜਾ, ਮਨ ਮਾਰ ਕੇ ਆਉਣਾ ਪੈਣਾ। ਤੇ ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਸਾਡੇ ਤਾਂ ਗੁਰਾਂ ਦਾ ਹੁਕਮ ਹੀ ਹੈ, ਅਸੀਂ ਇਹ ਧਰਮ ਨਹੀਂ ਕਬੂਲਣਾ, ਸਾਨੂੰ ਮਰਨਾ ਕਬੂਲ। ਉਹਨਾਂ ਨੇ ਕਹਿ ਦਿੱਤਾ ਸੀ ਜੇ ਸਾਡਾ ਧਰਮ ਹੀ ਨਾ ਰਿਹਾ, ਸਿੱਖੀ ਨਾ ਰਹੀ ਤੇ ਸਾਡਾ ਜਿਉਣ ਦਾ ਕੀ ਫਾਇਦਾ। ਮੀਰ ਮੰਨੂ ਕਹਿੰਦਾ ਜੇ ਤੁਹਾਨੂੰ ਮੈਂ ਇਸਲਾਮ ਵਿੱਚ ਲੈ ਕੇ ਨਾ ਆਇਆ ਤੇ ਮੇਰਾ ਜੀਣਾ ਵੀ ਹਰਾਮ ਆ। ਲੈ ਕੇ ਆਪਣੇ ਸਾਧ ਸੰਗਤ ਜੀ ਸੈਨਿਕਾਂ ਨੂੰ ਹੁਕਮ ਕੀਤਾ, ਕਹਿੰਦੇ ਇਹਨਾਂ ਦੇ ਸੱਠ ਸੱਠ ਕੋਰੜੇ ਇੱਕ ਇੱਕ ਬੀਬੀ ਦੇ ਮਾਰੋ। ਉਹ ਹੰਡਰਡ ਸੀਗਾ ਸਾਧ ਸੰਗਤ ਜੀ, ਚਮੜੇ ਦਾ ਬਣਿਆ।
ਉਹ ਇੱਕ ਜਿੱਥੇ ਵੱਜਦਾ ਸੀ ਤੇ ਨਾਲ ਹੀ ਸਾਧ ਸੰਗਤ ਜੀ ਮਾਸ ਲੈ ਆਉਂਦਾ ਸੀ। ਇਹਨਾਂ ਸੰਤਰੀਆਂ ਨੇ, ਇਹਨਾਂ ਸੈਨਿਕਾਂ ਨੇ ਸਾਧ ਸੰਗਤ ਜੀ ਸੱਠ ਸੱਠ ਕੋਟੜੇ ਉਹਨਾਂ ਬੀਬੀਆਂ ਦੇ ਢੁੱਗੀਆਂ ਦੇ ਵਿੱਚ ਲਾਸ਼ਾਂ ਪਾ ਦਿੱਤੀਆਂ, ਖੂਨੋ ਖੂਨ ਹੋ ਗਿਆ ਉੱਥੇ। ਤੇ ਗੁਰਮੁਖ ਪਿਆਰਿਓ, ਪਰ ਕਿਸੇ ਨੇ ਸੀ ਨਹੀਂ ਕਹੀ, ਹਾਏ ਨਹੀਂ ਕਹੀ, ਵਾਹਿਗੁਰੂ ਵਾਹਿਗੁਰੂ ਕਰਦੀ। ਸਾਧ ਸੰਗਤ ਜੀ ਫਿਰ ਕਹਿੰਦੇ ਮੰਨ ਜਾਓ, ਕਹਿੰਦੇ ਨਹੀਂ, ਅਸੀਂ ਨਹੀਂ ਮੰਨਣਾ, ਇਸ ਤਨ ਨੂੰ ਰੱਖ ਕੇ ਕੀ ਕਰਨਾ ਜਿਹੜਾ ਕੰਮ ਨਾ ਗੁਰਾਂ ਦੇ। ਕਹਿੰਦੇ ਤਨ ਤੁਹਾਨੂੰ ਸੌਂਪ ਦਿੱਤਾ, ਕਰ ਲਓ ਜੋ ਕਰਨਾ। ਤਾਂ ਸਾਧ ਸੰਗਤ ਜੀ ਉਹ ਫਿਰ ਕਿਸੇ ਨੇ ਦੱਸਿਆ ਵੀ ਏਦਾਂ ਨਹੀਂ ਮੰਨਦੇ, ਮਾਂ ਨੂੰ ਸਭ ਤੋਂ ਪਿਆਰਾ ਬੱਚਾ ਹੁੰਦਾ ਹੈ। ਕਹਿੰਦੇ ਇਹਨਾਂ ਦੇ ਛੋਟੇ ਛੋਟੇ ਆ ਦੁੱਧ ਚੁੰਘਦੇ ਜਿਹੜੇ ਬੱਚੇ ਆ ਨਾ, ਇਹਨਾਂ ਨੂੰ ਕਤਲ ਕਰ ਦਿਓ, ਇੱਕ ਨੂੰ ਕਤਲ ਕਰ ਦਿਓਗੇ ਆਪੇ ਸਾਰੀਆਂ ਡਰਦੀਆਂ ਮੰਨ ਜਾਣਗੀਆਂ। ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਹੋਇਆ। ਇੱਕ ਬੀਬੀ ਗੁਰਮੁਖ ਪਿਆਰਿਓ ਐ ਬੱਚੇ ਨੂੰ ਗੋਦ ਵਿੱਚ ਲਈ ਬੈਠੀ ਹੈ ਤੇ ਆ ਕੇ ਇਹਨਾਂ ਸਾਧ ਸੰਗਤ ਜੀ ਸੈਨਿਕ ਨੇ ਇੱਕ ਨੇ ਗੋਦ ਵਿੱਚੋਂ ਬੱਚਾ ਖਿੱਚ ਕੇ ਤੇ ਤਹਾਂ ਸੁੱਟ ਦਿੱਤਾ ਨਾ, ਥੱਲੇ ਬਰਛਾ ਕਰ ਦਿੱਤਾ। ਬੱਚੇ ਦਾ ਪੇਟ ਪਾੜ ਕੇ ਬਰਛਾ ਵਿੱਚ ਦੀ ਲੰਘ ਤੇ ਮਾਂ ਨੇ ਵੇਖਿਆ ਸਾਹਮਣੇ, ਸੀ ਨਹੀਂ ਕਰੀ। ਸਾਧ ਸੰਗਤ ਜੀ ਪਰਪੱਕ ਨੇ ਸਿੱਖੀ ਦੇ ਵਿੱਚ, ਕਹਿੰਦੇ ਅਸੀਂ ਧਰਮ ਨਹੀਂ ਛੱਡ ਸਕਦੀਆਂ, ਜੋ ਕੁਛ ਕਰਨਾ ਮੀਰ ਮੰਨੂ ਕਰ ਲੈ, ਜੋ ਕੁਛ ਕਰਨਾ ਕਰ ਲੈ। ਅਸੀਂ ਤਾਂ ਉਹ ਗੱਲ ਹੋ ਗਈ ਵੀ ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਈ ਹੋਏ, ਜਿਵੇਂ ਜਿਵੇਂ ਵੱਢੇਗਾ ਸੀ ਦੂਣੇ ਸਵਾਏ ਹੋਰ ਹੋ ਜਾਣਾ। ਇਸ ਕਰਕੇ ਮੀਰ ਮੰਨੂ ਇਹ ਨਹੀਂ ਹੋ ਸਕਦਾ। ਸਾਧ ਸੰਗਤ ਜੀ ਮਾਈਆਂ ਤੋਂ ਫਿਰ ਸਵਾ ਸਵਾ ਮਣ ਦੇ ਪੀਸਣੇ ਉੱਥੇ ਪਿਸਾਏ ਗਏ ਨੇ, ਗੁਰਮੁਖ ਪਿਆਰਿਓ ਸਜ਼ਾ ਦਿੱਤੀ। ਫਿਰ ਖੰਨੀ ਖੰਨੀ ਰੋਟੀ ਦਿੱਤੀ, ਇਹ ਤੇ ਗੁਜ਼ਾਰਾ ਕਰਨਾ, ਇੱਕ ਇੱਕ ਪਾਣੀ ਦਾ ਗਲਾਸ ਲੂਣ ਪਾ ਕੇ ਦਿੱਤਾ ਜਾਂਦਾ ਸੀ। ਕਈ ਦਿਨ ਉੱਥੇ ਕੈਦ ਰੱਖਿਆ, ਪਰ ਬੀਬੀਆਂ ਨਹੀਂ ਮੰਨੀਆਂ ਸਾਧ ਸੰਗਤ। ਫਿਰ ਇੱਕ ਦਿਨ ਕੀ ਹੋਇਆ, ਇਹਨੇ ਫਿਰ ਸਾਰੇ ਬੱਚਿਆਂ ਨੂੰ ਚੁੱਕਿਆ, ਕਿਸੇ ਨੂੰ ਪੱਥਰ ਨਾਲ ਪਟਕਾ ਕੇ ਮਾਰਦਾ ਮਾਂ ਦੇ ਸਾਹਮਣੇ, ਕਿਸੇ ਨੂੰ ਵਰਸੇ ਨਾਲ, ਕਿਸੇ ਨੂੰ ਕਿਰਪਾਨ ਨਾਲ ਝਟਕਾ ਦਿੰਦਾ। ਸਾਧ ਸੰਗਤ ਜੀ ਐ ਸਾਰਾ ਦਿਨ ਲੱਥ ਪੱਥ ਖੂਨੋ ਖੂਨ ਧਰਤੀ ਹੋ ਗਈ, ਚੀਂ ਚਿੰਘਾੜਾ ਪੈਂਦਾ ਪਿਆ। ਤੇ ਗੁਰਮੁਖ ਪਿਆਰਿਓ ਉਹਨਾਂ ਬੱਚਿਆਂ ਦੇ ਟੋਟੇ ਟੋਟੇ ਕਰਕੇ ਤੇ ਮਾਵਾਂ ਨੂੰ ਕਹਿ ਦਿੱਤਾ ਗਿਆ ਕਿ ਆਪਣੀਆਂ ਝੋਲੀਆਂ ਕਰੋ। ਝੋਲੀਆਂ ਦੇ ਵਿੱਚ ਸਾਧ ਸੰਗਤ ਜੀ ਟੋਟੇ ਕਰ ਕਰਕੇ ਮਾਵਾਂ ਨੇ ਪਵਾ ਲਏ, ਪਰ ਸਾਧ ਸੰਗਤ ਜੀ ਸੀ ਨਹੀਂ ਕਰੀ, ਆਪਣਾ ਧਰਮ ਨਹੀਂ ਛੱਡਿਆ ਗੁਰਮੁਖ ਪਿਆਰਿਓ। ਉੱਥੇ ਫੇਰ ਇਸ ਤਰ੍ਹਾਂ ਜਾਬਰ ਜਿਹੜੇ ਸੀ ਜ਼ੁਲਮ ਕਰਦੇ ਰਹੇ, ਹਰ ਜ਼ੁਲਮ ਸਹਿ ਲਿਆ, ਪਰ ਆਪਣਾ ਧਰਮ ਨਹੀਂ ਛੱਡਿਆ, ਸਿੱਖੀ ਨਹੀਂ ਛੱਡੀ। ਸਿੱਖੀ ਸਾਡੀ ਜਾਨ। ਇਸ ਸਾਧ ਸੰਗਤ ਜੀ, ਬਚਨਾਂ ਤੇ ਉਹਨਾਂ ਬੀਬੀਆਂ ਨੇ ਪਹਿਰਾ ਦਿੱਤਾ। ਗੁਰਮੁਖ ਪਿਆਰਿਓ, ਫੇਰ ਸ਼ਾਮ ਜਦੋਂ ਹੋ ਗਈ ਨਾ, ਤੇ ਸਾਰੀਆਂ ਬੀਬੀਆਂ ਨੇ ਉਹ ਟੋਟੇ ਟੋਟੇ ਜਿਹੜੇ ਬੱਚਿਆਂ ਦੇ ਕਰੇ ਸੀ, ਉਹਨਾਂ ਨੂੰ ਸਾਧ ਸੰਗਤ ਦੀਆਂ ਇੱਕ ਥਾਂ ਤੇ ਇਕੱਠਿਆਂ ਕਰ ਲਿਆ। ਹੁਣ ਇਹ ਪੜ੍ਹਨਾ ਸੁਣਾਉਣਾ ਸੌਖਾ ਹੈ, ਪਰ ਜਦੋਂ ਬੀਤਿਆ ਹੋਣਾ ਉਹ ਸਮਾਂ ਉਹਨਾਂ ਨੂੰ ਹੀ ਪਤਾ। ਬੱਚੇ ਦੇ ਸੂਲ ਕੰਡਾ ਵੱਜ ਜੇ, ਸਾਧ ਸੰਗਤ ਜੀ, ਕਿਤੇ ਸਹਿ ਸਕਦੇ ਆ? ਕਿੰਨਾ ਦਰਦ ਹੁੰਦਾ ਆਪ ਨੂੰ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਉਹਨਾਂ ਬੀਬੀਆਂ ਨੇ ਗੁਰਮੁਖ ਪਿਆਰਿਓ ਸਭ ਕੁਝ ਆਪਣੇ ਅੱਖੀਂ ਵੇਖਿਆ, ਸਭ ਕੁਝ ਆਪਣੇ ਅੱਖੀਂ ਵੇਖਿਆ ਤੇ ਸ਼ਾਮ ਨੂੰ ਐ ਟੁਕੜੇ ਟੁਕੜੇ ਹੋਏ ਬੱਚਿਆਂ ਦੇ ਇਕੱਠਿਆਂ ਕਰਕੇ ਇੱਕ ਥਾਂ ਤੇ ਬਹਿ ਗਈਆਂ ਆਸੇ-ਪਾਸੇ, ਤੇ ਇੱਕ ਬੀਬੀ ਨੇ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਕੀਤਾ। ਵੇਖੋ ਗੁਰਮੁਖ ਪਿਆਰਿਓ, ਸਾਡੇ ਤਾਂ ਥੋੜਾ ਜਿਹਾ ਕੋਈ ਗਮੀ ਸ਼ਾਦੀ ਦਾ ਸਮਾਂ ਹੋ ਜਾਏ, ਅਸੀਂ ਨਿਤਨੇਮ ਛੱਡ ਜਾਂਦੇ ਹਾਂ, ਗੁਰੂ ਘਰ ਆਉਣਾ ਛੁੱਟ ਜਾਂਦਾ। ਪਰ ਵੇਖੋ, ਬੱਚਿਆਂ ਦੇ ਕਤਲ ਹੋ ਗਏ, ਟੋਟੇ ਟੋਟੇ ਹੋ ਗਏ, ਪਰ ਉਹਨਾਂ ਬੀਬੀਆਂ ਨੇ ਸਾਧ ਸੰਗਤ ਜੀ ਆਪਣਾ ਨਿਤਨੇਮ ਨਹੀਂ ਛੱਡਿਆ। ਸ੍ਰੀ ਸ੍ਰੀ ਰਹਿਰਾਸ ਸਾਹਿਬ ਦਾ ਪਾਠ ਕਰਕੇ ਤੇ ਅਰਦਾਸ ਕੀਤੀ। ਪਤਾ ਕਿਵੇਂ ਅਰਦਾਸ ਕੀਤੀ? ਕਹਿੰਦੀਆਂ, ਸੱਚੇ ਪਾਤਸ਼ਾਹ, ਦਿਨ ਸੁੱਖਾਂ ਨਾਲ ਭਾਣੇ ਵਿੱਚ ਬਤੀਤ ਹੋਇਆ, ਰਾਤਰੀ ਦਾ ਸਮਾਂ ਆਇਆ, ਸੁੱਖਾਂ ਤੇ ਭਾਣੇ ਵਿੱਚ ਬਤੀਤ ਕਰਾਉਣਾ। ਜਦੋਂ ਐਦਾਂ ਅਰਦਾਸ ਕੀਤੀ ਤੇ ਜਿਹੜੇ ਜ਼ਾਲਮ ਜਲਵਾਣੇ ਖੜੇ ਸੀ, ਉਹ ਕਹਿੰਦੇ ਯਾਰ ਵੀ ਇਹ ਕਹਿੰਦੀਆਂ ਵੀ ਦਿਨ ਸੁੱਖਾਂ ਨਾਲ ਬਤੀਤ ਹੋਇਆ, ਕਹਿੰਦੇ ਫਿਰ ਦੁੱਖ ਕੀ ਹੁੰਦਾ ਹੈ? ਆਖੋ ਸਤਨਾਮ। ਉਹ ਐ ਸੋਚ ਕੇ ਝੂਰੀ ਗਏ ਵੀ ਸਾਰਾ ਦਿਨ ਇੰਨਾ ਦੁੱਖ ਮਿਲਿਆ, ਕਹਿੰਦੀਆਂ ਸੁੱਖਾਂ ਨਾਲ ਬਤੀਤ ਹੋਇਆ। ਗੁਰੂ ਦਾ ਭਾਣਾ ਵੇਖੋ ਨਾ ਮੰਨਿਆ ਸਤ ਕਰਕੇ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਸਾਧ ਸੰਗਤ ਜੀ, ਉਹੀ ਗੁਰੂ ਦਾ ਸਿੱਖ ਹੈ, ਉਹੀ ਸੰਬੰਧੀ ਹੈ, ਉਹੀ ਸਕਾ ਹੈ, ਉਹੀ ਭਰਾ ਹੈ। ਗੁਰੂ ਸਾਹਿਬ ਕਹਿੰਦੇ ਜਿਹੜਾ ਭਾਈ ਭਾਣੇ ਨੂੰ ਸਤ ਕਰਕੇ ਮੰਨਦਾ ਹੈ। ਜੀ ਧੰਨ ਜਿਗਰੇ ਉਹਨਾਂ ਮਾਵਾਂ ਦੇ, ਜਿਗਰੇ ਉਹਨਾਂ ਮਾਵਾਂ ਦੇ, ਧੰਨ ਜਿਗਰੇ
ਉਹਨਾਂ ਮਾਵਾਂ ਦੇ, ਜਿਗਰੇ ਉਹਨਾਂ ਮਾਵਾਂ ਦੇ, ਜਿਗਰੇ ਉਹਨਾਂ ਮਾਵਾਂ ਦੇ, ਧੰਨ ਜਿਗਰੇ ਉਹਨਾਂ ਮਾਵਾਂ ਦੇ।
ਹੱਥੀਂ ਲਾਲ ਕੁਹਾਰੇ, ਜਿਗਰੇ ਉਹਨਾਂ ਮਾਵਾਂ ਦੇ, ਜਿਗਰੇ ਉਹਨਾਂ ਮਾਵਾਂ ਦੇ।
ਉਹ ਧੰਨ ਜਿਗਰੇ ਉਹਨਾਂ ਮਾਵਾਂ ਦੇ, ਧੰਨ ਜਿਗਰੇ ਉਹਨਾਂ,
ਜਿਨ੍ਹਾਂ ਹੱਥੀਂ ਲਾਲ ਕੁਹਾਏ,
ਧੰਨ ਜਿਗਰੇ ਉਹਨਾਂ ਮਾਵਾਂ ਦੇ, ਧੰਨ ਜਿਗਰੇ ਉਹਨਾਂ।